ਉਹ ਭਰਾਵੋ, ਨਾ ਡੰਡ ਲਾਓ ਯਾਰ ਕਬੱਡੀ ਦੀ,
ਗੱਡੀਆਂ ਕਬੱਡੀਆਂ ਖੁੱਲੀਆਂ।
ਨਾ ਲੋਕਾਂ ਦਾ ਮੁੱਖ ਮੋੜੋ ਮੇਰੇ ਵੀਰ ਬਣ ਕੇ ਯਾਰ। ਮੈਂ ਸਮਝਦਾ ਯਾਰ, ਇਹ ਤਾਂ ਹੁਣ ਐਵੇਂ ਨਜਾਇਜ਼ ਗੱਲ ਆ ਯਾਰ।
ਜਿਹੜੀ ਬੇਰ ਸਾਹਿਬ ਦੀ ਟੀਮ ਸੇਵਕ ਜੀ ਲਾਈਵ ਜੁੜੇ ਹੋਏ ਆ, ਜਸਵਿੰਦਰ ਸਿੰਘ ਰਿੰਕੂ ਸਮਰਾ ਜੀ, ਉਹਨਾਂ ਦਾ ਵੀ ਧੰਨਵਾਦ ਆ। ਰਿੰਕੂ ਸਮਰਾ ਮਨਰੂਪ।
ਦੇਖੋ, ਇਹ ਨਹੀਂ ਗੱਲ, ਇੱਕ ਰੂਲ ਆ। ਫਿਰ ਇੱਕ ਗੱਲ ਆ ਵੀ ਜੇ ਖੁੱਲੀਆਂ ਪਾਉਣੀਆਂ ਤਾਂ ਇੱਕ ਇੱਕ ਰੇਡਰ ਰੇਡੀ ਪਾਊਗਾ, ਉਧਰੋਂ ਰਵੀ ਪਾਊਗਾ ਤੇ ਇਧਰੋਂ ਬੁਲਟ ਪਾਊਗਾ, ਫਿਰ ਬਾਕੀ ਸਾਰੇ ਬਿਠਾ ਦਿਓ।
ਗੋਲੇ ਦੀ।
ਠੀਕ ਆ? ਤੇ ਨਹੀਂ, ਕਬੱਡੀ ਦਾ ਰੂਲ ਇਹ ਆ ਵੀ ਜਾਂ ਤਾਂ ਇਸ਼ਤਿਹਾਰ ਤੇ ਆਪਾਂ ਲਿਖੋ ਨਾ ਵੀ ਦੂਜੀ ਬੰਦ ਆ, ਤੀਜੀ ਬੰਦ ਆ। ਸੋ ਪਲੀਜ਼ ਇੱਕ ਮਿੰਟ ਭਾਜੀ, ਮੈਨੂੰ ਗੱਲ ਕਰਨ ਦੇ। ਜਾਂ ਤਾਂ ਆਪਾਂ ਪਹਿਲਾਂ ਲਿਖੋ ਨਾ, ਜਾਂ ਆਪਾਂ ਰੂਲ ਤੇ ਰਹੋ, ਤੇ ਨਹੀਂ ਫਿਰ ਜੇ ਪਾਉਣੀਆਂ ਇੱਕ ਪਾਸੋਂ ਰਵੀ ਕੱਲਾ ਪਾਊਗਾ, ਇੱਕ ਪਾਸੋਂ ਬੁਲਟ ਕੱਲਾ ਪਾਊਗਾ। ਯਾਰ ਆਪਾਂ ਕਬੱਡੀ ਨੂੰ ਕਬੱਡੀ ਰਹਿਣ ਦਈਏ। ਓ ਯਾਰ, ਇੱਕ ਪਾਸੇ ਤਾਂ ਖੜ ਜਾਈਏ ਫਿਰ ਯਾਰ। ਉਹ ਭਰਾਵੋ, ਇਹ ਸਾਰੀ ਉਮਰ YouTube ਤੇ ਰਹਿਣਾ ਰੌਲਾ ਰੱਪਾ ਜਦੋਂ ਕੱਟ ਕੇ ਪੈ ਗਿਆ। ਪਿੱਛੇ ਹਟ ਜਾਓ। ਆ ਰਾਜੇ ਪੁੱਛਾਂ, ਇੱਕ ਮਿੰਟ ਪਲੀਜ਼, ਇੱਕ ਮਿੰਟ, ਕਮੇਟੀ ਨੂੰ ਵੀ ਸਾਈਡ ਤੇ ਕਰ ਦਿਓ। ਰਵੀ, ਤੂੰ ਮੰਨਦਾ ਵੀ ਕੱਲਾ ਪਾਉਣੀਆਂ ਪੈਣੀਆਂ? ਬੁਲਟ ਮੰਨਦਾ ਕੱਲਾ? ਚਿੱਤ ਮੰਨਦਾ? ਵੈਸੇ ਰੂਲ ਨਹੀਂ ਹੈਗਾ ਇਹ ਕਬੱਡੀ ਦਾ ਵੀ ਆਪਾਂ ਰੂਲ ਚੇਂਜ, ਪਰ ਜਦੋਂ ਹੁਣ ਮੈਚ ਹੀ ਨਹੀਂ ਪੂਰਾ ਹੋ ਰਿਹਾ ਯਾਰ, ਪਲੇਅਰਾਂ ਦੀ ਆਪਸੀ ਸਹਿਮਤੀ ਆ, ਬਸ ਬਾ ਪਾਉਣ ਦਿਓ। ਆਜੋ, ਆਪਾਂ ਬਾਹਰ ਆਜੋ, ਸਾਰੇ ਆਜੋ।
ਵਾਹ, ਇੰਨੀ ਡੋਲਿਆਂ 'ਚ ਜਾਨ ਥੰਮ ਦਈ ਦਾ ਤੂਫਾਨ। ਇਹ ਤਾਂ ਜਿਹਦੇ ਪੱਟਾਂ 'ਚ ਦਮ ਹੈ, ਜਿਹਦੇ ਡੋਲਿਆਂ 'ਚ ਦਮ ਹੈ, ਜਿਹਦੀ ਛਾਤੀ 'ਚ ਜ਼ੋਰ ਹੈ, ਉਹ ਪਾ ਸਕਦਾ।
ਜਮਾ।